ਸੰਦਲੀ ਸੁਪਨੇ ਚੈਨਲ ਤੇ ਅੱਜ ਤੁਹਾਨੂੰ ਦੋਸਤੋ ਦਿਖਾਉਂਦੇ ਹਾਂ ਗੁਲਗਲੇ ਬਣਦੇ। ਗੁਲਗਲੇ ਬਣਾਉਣ ਲਈ ਪਹਿਲਾਂ ਤਾਂ ਜਿਹੜਾ ਗੁੜ ਨੂੰ ਭਿਉਂ ਕੇ ਰੱਖਿਆ ਜਾਂਦਾ ਹੈ। ਜਦੋਂ ਗੁੜ ਚੰਗੀ ਤਰ੍ਹਾਂ ਭਿੱਜ ਜਾਂਦਾ ਹੈ ਤਾਂ ਆਟੇ ਦੇ ਵਿੱਚ ਇਹਨੂੰ ਮਿਕਸ ਕਰਕੇ ਗੁੰਨ੍ਹਿਆ ਜਾਂਦਾ ਹੈ। ਉਹਦੇ ਵਿੱਚ ਬੇਕਿੰਗ ਸੋਡਾ, ਇਲਾਇਚੀ ਤੇ ਸੌਂਫ ਪਾ ਕੇ ਰੱਖਿਆ ਜਾਂਦਾ ਹੈ। ਜਦੋਂ ਆਟਾ ਚੰਗੀ ਤਰ੍ਹਾਂ ਤਿਆਰ ਹੋ ਜਾਂਦਾ ਤਾਂ ਉਹਦੇ ਥੋੜ੍ਹੇ ਥੋੜ੍ਹੇ ਪੇੜੇ ਕਰਕੇ ਜਿਹੜਾ ਕਾੜ੍ਹੇ ਹੋਏ ਤੇਲ ਦੇ ਵਿੱਚ ਪਾ ਦਿੰਦੇ ਆ। ਜਦੋਂ ਚੰਗੀ ਤਰ੍ਹਾਂ ਰੜ੍ਹ ਜਾਂਦਾ ਤਾਂ ਛਾਣਨੀ ਦੇ ਨਾਲ ਜਿਹੜਾ ਗੁਲਗੁਲਾ ਹਿਲਾਇਆ ਜਾਂਦਾ ਹੈ। ਜਦੋਂ ਪੂਰੀ ਤਰ੍ਹਾਂ ਪੱਕ ਜਾਂਦਾ ਤਾਂ ਉਹਨੂੰ ਛਾਣਨੀ ਦੇ ਨਾਲ ਬਾਹਰ ਕੱਢ ਲਿਆ ਜਾਂਦਾ ਹੈ। ਦੇਖੋ ਤੁਸੀਂ, ਇਹ ਥੋੜ੍ਹੇ ਥੋੜ੍ਹੇ ਕਰਕੇ ਕਾਫੀ ਸਾਰੇ ਗੁਲਗੁਲੇ ਵਿੱਚ ਬਣ ਰਹੇ ਨੇ ਕੜਾਹੀ ਦੇ ਵਿੱਚ। ਦੋਸਤੋ, ਪੁਰਾਣੇ ਸਮਿਆਂ ਦੇ ਵਿੱਚ ਸਾਉਣ ਮਹੀਨੇ ਦੇ ਵਿੱਚ ਆਮ ਹੀ ਘਰਾਂ ਦੇ ਵਿੱਚ ਜਿਹੜੇ ਗੁਲਗੁਲੇ ਆ ਬਣਾਏ ਜਾਂਦੇ ਸੀ ਤੇ ਮੈਂ ਵੀ ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ ਵੀ ਗੁਲਗੁਲੇ ਬਣਦੇ ਕਿਵੇਂ ਆ। ਤੇ ਦੋਸਤੋ, ਤੁਸੀਂ ਵੀ ਜੇ ਤੁਹਾਨੂੰ ਮੌਕਾ ਮਿਲੇ ਤਾਂ ਘਰ ਦੇ ਵਿੱਚ ਗੁਲਗੁਲੇ ਜਿਹੜਾ ਤਿਆਰ ਕਰਕੇ ਜ਼ਰੂਰ ਦੇਖਿਓ। ਬਹੁਤ ਹੀ ਸਵਾਦਿਸ਼ਟ ਬਣਦੇ ਨੇ, ਬਹੁਤ ਪੋਲੇ ਪੋਲੇ ਬਣਦੇ ਨੇ। ਪੁਰਾਣੇ ਜਿਹੜੇ ਜ਼ਮਾਨੇ ਦੇ ਵਿੱਚ ਗੁਲਗੁਲੇ ਆਮ ਘਰਾਂ ਦੇ ਵਿੱਚ ਕੱਢੇ ਜਾਂਦੇ ਸੀ, ਅੱਜ ਦੇ ਦਿਨਾਂ ਦੇ ਵਿੱਚ ਜਿਹੜੇ ਗੁਲਗੁਲੇ ਬਣਾਉਣੇ ਅਲੋਪ ਹੋ ਗਏ। ਦੇਖੋ, ਛਾਣਨੀ ਦੇ ਨਾਲ ਗੁਲਗੁਲੇ ਬਣੇ ਵੇ ਕੱਢੇ ਜਾਂਦੇ ਆ। ਤਾਂ ਜਦੋਂ ਬਣ ਗਏ ਤਾਂ ਆਰਾਮ ਦੇ ਨਾਲ ਯਾਰ ਨਜ਼ਾਰੇ ਦੇ ਨਾਲ ਖਾਓ। ਮੂੰਹ ਦੇ ਵਿੱਚ ਬਣਦਿਆਂ ਨੂੰ ਦੇਖ ਕੇ ਪਾਣੀ ਆ ਰਿਹਾ, ਜਦੋਂ ਖਾਵਾਂਗੇ ਤਾਂ ਮੈਂ ਕਹਿੰਦਾ ਕਿਆ ਬਾਤ ਬਣੂਗੀ। ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਇਹਦੇ ਬਾਰੇ ਨਹੀਂ ਪਤਾ। ਮੈਂ ਕਿਹਾ ਚਲੋ ਦੋਸਤਾਂ ਨੂੰ ਦੱਸਿਆ ਜਾਵੇ।